ਹਾਈ ਕੋਰਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਮਾਮਲੇ ਦੀ ਸੁਣਵਾਈ ਹੋਈ ਹੈ ਔਰ ਅੱਗੇ ਵੀ ਇਹ ਸੁਣਵਾਈ ਜਾਰੀ ਰਹੇਗੀ। ਐਮਪੀ ਅੰਮ੍ਰਿਤਪਾਲ ਦੀ ਪੈਰੋਲ ਤੇ ਸੁਣਵਾਈ ਹੈ। ਪੰਜਾਬ ਸਰਕਾਰ ਨੂੰ ਪਹਿਲਾਂ ਕੋਰਟ ਨੇ ਲਿਖ ਕੇ ਭੇਜਿਆ ਸੀ ਕਿ ਸਰਕਾਰ ਇਸ ਤੇ ਆਪਣਾ ਜਵਾਬ ਦੇਵੇ। ਪੰਜਾਬ ਸਰਕਾਰ ਨੇ ਪੈਰੋਲ ਅਰਜੀ ਪੰਜਾਬ ਸਰਕਾਰ ਵੱਲੋਂ ਪੈਰੋਲ ਅਰਜੀ ਰੱਦ ਕਰਨ ਨੂੰ ਚੁਣੌਤੀ ਵੀ ਦਿੱਤੀ ਗਈ ਹੈ। ਪਾਰਲੀਮੈਂਟ ਦੇ ਵਿੰਟਰ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਅੰਮ੍ਰਿਤਪਾਲ ਵੱਲੋਂ ਪੈਰੋਲ ਮੰਗੀ ਗਈ ਸੀ। ਸਰਕਾਰ ਨੇ ਕਾਨੂੰਨ ਵਿਵਸਥਾ ਦਾ ਹਵਾਲਾ ਦਿੰਦੇ ਹੋਏ ਪੈਰੋਲ ਦੇਣ ਤੋਂ ਇਨਕਾਰ ਕੀਤਾ ਹੈ। ਐਨਐਸਏ ਦੇ ਦੇ ਤਹਿਤ ਐਮਪੀ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਅੰਮ੍ਰਿਤਪਾਲ ਤੇ ਸੁਣਵਾਈ ਜਿਹੜੀ ਹੈ ਪੰਜਾਬ haryana high court ਦੇ ਵਿੱਚ ਚੱਲ ਰਹੀ ਹੈ, ਕਿਉਂਕਿ ਪਹਿਲਾਂ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਲਿਖਿਆ ਗਿਆ ਸੀ ਕਿ ਸਰਕਾਰ ਇਸ ਤੇ ਕੀ ਕਹਿੰਦੀ ਹੈ, ਸਰਕਾਰ ਆਪਣਾ ਵਿਊ ਪੁਆਇੰਟ ਦੇਵੇ, ਤਾਂ ਸਰਕਾਰ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਅਸੀਂ ਪੈਰੋਲ ਨਹੀਂ ਦੇ ਸਕਦੇ ਕਿਉਂਕਿ ਮਸਲਾ ਲਾਅ ਐਂਡ ਆਰਡਰ ਨਾਲ ਜੁੜਿਆ ਹੋਇਆ। ਅਮਨ ਕਾਨੂੰਨ ਦਾ ਹਵਾਲਾ ਦਿੰਦੇ ਹੋਏ ਉਹਨਾਂ ਵੱਲੋਂ ਪੈਰੋਲ ਰੱਦ ਕਰਨ ਦੀ ਗੱਲ ਕੋਰਟ ਦੇ ਵਿੱਚ ਕਹਿ ਦਿੱਤੀ ਗਈ, ਜਿਸ ਤੋਂ ਬਾਅਦ ਦੁਬਾਰਾ ਹਾਈ ਕੋਰਟ ਦੇ ਵਿੱਚ ਅੰਮ੍ਰਿਤਪਾਲ ਦੇ ਵਕੀਲਾਂ ਵੱਲੋਂ ਅਰਜ਼ੀ ਲਾਈ ਗਈ ਹੈ ਤੇ ਉਸ ਤੇ ਪੰਜਾਬ ਸਰਕਾਰ ਉਸ ਪੈਰੋਲ ਦਾ ਵਿਰੋਧ ਕਰ ਰਹੀ ਹੈ। ਸੋ ਪੰਜਾਬ haryana high court ਦੇ ਵਿੱਚ ਅੰਮ੍ਰਿਤਪਾਲ ਦੇ ਮਸਲੇ ਤੇ ਸੁਣਵਾਈ ਚੱਲ ਰਹੀ ਹੈ। ਕੀ ਕੁਝ ਇਸ ਸੁਣਵਾਈ ਦੇ ਦੌਰਾਨ ਰਿਹਾ, ਕੀ ਤਰਕ ਰਹੇ, ਇਸ ਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਸਹਿਯੋਗੀ ਜੁੜਨਗੇ ਉਮੇਸ਼ ਸ਼ਰਮਾ ਥੋੜੀ ਦੇਰ ਦੇ ਵਿੱਚ ਔਰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵੇਲੇ ਜਿਹੜੀ ਪਹਿਲੀ ਅਰਜ਼ੀ ਸੀ ਉਸ ਦੇ ਵਿੱਚ ਕੀ ਸੀ ਤੇ ਹੁਣ ਉਸ ਤੋਂ ਬਾਅਦ ਅਗਲੀ ਜਿਹੜੀ ਪਟੀਸ਼ਨ ਹੈ ਜਾਂ ਅਗਲੀ ਅਰਜ਼ੀ ਹੈ ਉਸ ਨੂੰ ਲੈ ਕੇ ਕੀ ਕੁਝ ਚੱਲ ਰਿਹਾ। ਉਮੇਸ਼ ਸ਼ਰਮਾ ਜੁੜ ਗਏ ਨੇ ਮੇਰੇ ਸਹਿਯੋਗੀ। ਉਮੇਸ਼, ਹੁਣ ਜਿਹੜੀ ਤਾਜ਼ਾ ਪਟੀਸ਼ਨ ਹੈ ਉਸ ਨੂੰ ਲੈ ਕੇ ਸੁਣਵਾਈ 'ਚ ਕੀ ਕੁਝ ਮੁੱਖ ਬਿੰਦੂ ਰਹੇ ਹੈ ਔਰ ਕੀ ਅੱਗੇ ਹੁਣ ਸੁਣਵਾਈ ਖਤਮ ਹੋ ਗਈ ਜਾਂ ਚੱਲ ਰਹੀ ਹੈ?
ਦੇਖੋ ਵੀ ਜੇ ਸੁਣਵਾਈ ਅੱਜ ਖਤਮ ਹੋਈ ਹੈ ਔਰ ਅਗਲੀ ਸੁਣਵਾਈ ਸੋਮਵਾਰ ਨੂੰ ਹੈ। ਅੱਜ ਪਹਿਲਾਂ ਸਵੇਰੇ ਇੱਕ ਘੰਟਾ ਸਵਾ ਘੰਟਾ ਸਵੇਰੇ ਚੱਲੀ ਹੈ, ਉਸ ਤੋਂ ਬਾਅਦ ਲੰਚ ਤੋਂ ਬਾਅਦ ਫਿਰ ਇੱਕ ਸਵਾ ਘੰਟਾ ਫਿਰ ਚੱਲੀ ਹੈ ਸੁਣਵਾਈ, ਕਰੀਬ ਦੋ ਢਾਈ ਘੰਟੇ ਤੋਂ ਜ਼ਿਆਦਾ ਸੁਣਵਾਈ ਚੱਲੀ ਹੈ। ਪੰਜਾਬ ਸਰਕਾਰ ਦੇ ਵਕੀਲਾਂ ਵੱਲੋਂ ਇਹ ਪਟੀਸ਼ਨ ਇਹ ਹੈ ਕਿ ਜਿਹੜਾ ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਅਰਜ਼ੀ ਨੂੰ ਖਾਰਿਜ ਕੀਤਾ ਹੈ, ਉਸ ਨੂੰ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਨੇ ਪੰਜਾਬ haryana high court ਵਿੱਚ ਚੈਲੰਜ ਕੀਤਾ ਹੈ ਕਿ ਸਾਡੀ ਜਿਹੜੀ ਅਸੀਂ ਸੰਸਦ ਵਿੱਚ ਪਾਰਟਿਸਪੇਸ਼ਨ ਕਰਨੀ ਹੈ, ਵਿੰਟਰ ਸੈਸ਼ਨ ਵਿੱਚ ਸੱਤਰ ਵਿੱਚ ਹਿੱਸਾ ਲੈਣਾ ਹੈ, ਸਾਨੂੰ ਪੈਰੋਲ ਦਿੱਤੀ ਜਾਵੇ। ਲੇਕਿਨ ਪੰਜਾਬ ਸਰਕਾਰ ਨੇ ਉਹ ਅਰਜ਼ੀ ਖਾਰਿਜ ਕੀਤੀ ਸੀ, ਉਸੇ ਨੂੰ ਚੈਲੰਜ ਕੀਤਾ ਹੈ ਹਾਈ ਕੋਰਟ ਵਿੱਚ। ਅੱਜ ਸੁਣਵਾਈ ਵਿੱਚ ਪੰਜਾਬ ਸਰਕਾਰ ਦੇ ਵਕੀਲਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਪਾਰਟਿਸਪੇਸ਼ਨ ਦੀ ਗੱਲ ਕਰ ਰਹੇ ਹਾਂ ਕਿ ਇੱਕ ਇਹਨਾਂ ਦੀ ਕੋਈ ਭਾਸ਼ਣ ਜਾਂ ਇਹਨਾਂ ਦੀ ਕੋਈ ਸਪੀਚ ਜਿਹੜੀ ਹੈਗੀ ਉਹ ਕਿਤੇ ਨਾ ਕਿਤੇ ਖਤਰਾ ਹੈ, ਉਹ ਹੋ ਸਕਦਾ ਹੈ। ਇਸ ਕਰਕੇ ਕੋਈ ਐਜਾ ਪ੍ਰੋਵੀਜ਼ਨ ਨਹੀਂ ਹੈ ਕਿ ਕਿਉਂਕਿ ਐਨਐਸਏ ਵਿੱਚ ਗੰਭੀਰ ਧਾਰਾ ਔਰ ਪੂਰਾ ਇੱਕ ਡਾਕੂਮੈਂਟਡ ਹੈ ਕਿ ਕਿਉਂ ਉਹ ਐਨਐਸਏ ਦੇ ਤਹਿਤ ਨਜ਼ਰਬੰਦ ਨੇ, ਪੂਰੀ ਹਿਸਟਰੀ ਉਹਨਾਂ ਦੀ ਦੱਸੀ ਗਈ।
ਹੂੰ
ਔਰ ਇਸ ਤੋਂ ਇਲਾਵਾ ਕੋਰਟ ਵਿੱਚ ਇੱਕ ਵੀ ਸਵਾਲ ਆਇਆ, ਅੰਮ੍ਰਿਤਪਾਲ ਦੇ ਵਕੀਲ ਨੇ ਕਿਹਾ ਕਿ ਜੇ ਸਾਨੂੰ ਪੈਰੋਲ ਨਹੀਂ ਦਿੱਤੀ ਜਾਂਦੀ ਹੈ, ਸਾਨੂੰ ਨਹੀਂ ਜਾਣ ਦਿੱਤਾ ਜਾ ਰਿਹਾ, ਤਾਂ ਸਾਨੂੰ ਵਰਚੁਅਲੀ ਸੈਸ਼ਨ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਕਾਫੀ ਅੱਜਕੱਲ੍ਹ ਜਿੱਦਾਂ ਕੋਰਟਾਂ ਵਿੱਚ ਵੀ ਵੀਸੀ ਦੇ ਥਰੂ ਵਕੀਲ ਪੇਸ਼ ਹੁੰਦੇ ਨੇ। ਤਾਂ ਇਸ ਦਾ ਜਵਾਬ ਦਿੰਦੇ ਹੋਏ ਸੈਂਟਰ ਦੇ ਵਕੀਲ ਸੱਤਿਆਪਾਲ ਜੈਨ ਨੇ ਕਿਹਾ ਕਿ ਇਹੋ ਜਿਹਾ ਕੋਈ ਪ੍ਰਾਵਧਾਨ ਸੰਸਦ ਵਿੱਚ ਨਹੀਂ ਹੈ ਕਿ ਥਰੂ ਵੀਸੀ ਕੋਈ ਸਾਂਸਦ ਜਿਹੜਾ ਹੈਗਾ ਉਹ ਆਪਣਾ ਗੱਲ ਉੱਥੇ ਰੱਖ ਸਕੇ।
ਨਹੀਂ ਹੈ।
ਤਾਂ ਹੁਣ ਫਾਈਨਲੀ ਕੋਰਟ ਨੇ ਇਹ ਕਿਹਾ ਕਿ ਸੋਮਵਾਰ ਨੂੰ ਪੰਜਾਬ ਸਰਕਾਰ ਉਹ ਦਸਤਾਵੇਜ਼ ਪੇਸ਼ ਕਰ ਦੇ ਜਿਸ ਆਧਾਰ ਤੇ ਇਹ ਪੈਰੋਲ ਖਾਰਿਜ ਕੀਤੀ ਹੈ। ਪੰਜਾਬ ਸਰਕਾਰ ਨੇ ਪੈਰੋਲ ਦੀ ਅਰਜ਼ੀ ਜਿਹੜੀ ਹੈ ਉਹ ਖਾਰਿਜ ਕੀਤੀ ਹੈ, ਉਹ ਕਿਹੜੇ ਆਧਾਰ ਨੇ, ਤੱਥ ਨੇ, ਉਹ ਹੁਣ ਸੋਮਵਾਰ ਨੂੰ ਕੋਰਟ ਕੋਰਟ ਵਿੱਚ ਦੱਸਣਾ ਹੋਏਗਾ ਪੰਜਾਬ ਸਰਕਾਰ
ਹੂੰ ਅਗਲੇ ਸੋਮਵਾਰ ਨੂੰ।
ਜੀ।
ਠੀਕ ਹੈ, ਧੰਨਵਾਦ ਉਮੇਸ਼ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਹੁਣ ਅਗਲੇ ਸੋਮਵਾਰ ਨੂੰ ਸੁਣਵਾਈ ਹੋਏਗੀ, ਯਾਨੀ ਸੱਤ ਦਿਨਾਂ ਬਾਅਦ। ਅੱਜ ਦੀ ਸੁਣਵਾਈ ਮੁਕੰਮਲ ਹੋ ਚੁੱਕੀ ਹੈ ਔਰ ਸਾਫ਼ ਤੌਰ ਤੇ ਪੰਜਾਬ ਸਰਕਾਰ ਵੱਲੋਂ ਇਸ ਨੂੰ ਅਪੋਜ਼ ਕੀਤਾ ਗਿਆ ਲਾਅ ਐਂਡ ਆਰਡਰ ਦਾ ਹਵਾਲਾ ਦੇ ਕੇ, ਤੇ ਹੁਣ ਅਗਲੇ ਸੋਮਵਾਰ ਜਦੋਂ ਇਹਦੀ ਹੀਅਰਿੰਗ ਹੋਣੀ ਹੈ ਤਾਂ ਉਦੋਂ ਸਰਕਾਰ ਨੂੰ ਉੱਥੇ ਉਹ ਦਸਤਾਵੇਜ਼ ਪੇਸ਼ ਕਰਨੇ ਹੋਣਗੇ। ਤੇ ਹੁਣ ਜ਼ਿਕਰ ਕਰਦੇ ਹਾਂ ਮੋਗਾ ਦੇ ਪਿੰਡ ਘੋਲੀਆ ਖੁਰਦ ਦਾ, ਜਿੱਥੇ ਇੱਕ ਅਨੋਖਾ ਮੁਕਾਬਲਾ ਕਰਵਾਇਆ ਗਿਆ। ਵਿਹਲੇ ਰਹਿਣ ਵਾਲੇ ਮੁਕਾਬਲੇ ਦੇ ਵਿੱਚ ਹੁਣ ਚਾਰ ਜਿਹੜੇ ਪ੍ਰਤੀਯੋਗੀ ਨੇ ਉਹ ਬਚੇ ਨੇ। ਚੌਵੀ ਘੰਟਿਆਂ ਦੇ ਬਾਅਦ ਸਿਰਫ ਚਾਰ ਕੰਟੈਸਟੈਂਟ ਰਹਿ ਗਏ ਨੇ। ਸੱਤਰ ਲੋਕਾਂ ਨੇ ਇਸ ਮੁਕਾਬਲੇ ਦੇ ਵਿੱਚ ਹਿੱਸਾ ਲਿਆ ਸੀ, ਹੌਲੀ-ਹੌਲੀ ਕਰਕੇ ਸਭ ਛੱਡਦੇ ਗਏ ਔਰ ਪਿਛਲੇ ਚੌਵੀ ਘੰਟਿਆਂ ਤੋਂ ਇਹ ਮੁਕਾਬਲਾ ਚੱਲ ਰਿਹਾ ਹੈ। ਘੋਲੀਆ ਖੁਰਦ ਮੋਗਾ ਦਾ ਪਿੰਡ ਹੈ ਜਿੱਥੇ ਮੁਕਾਬਲਾ ਕਰਵਾਇਆ ਜਾ ਰਿਹਾ ਹੈ ਔਰ ਚਾਰ ਬੰਦੇ ਅਖੀਰ ਤੇ ਹੁਣ ਇਸ ਦੇ ਕੰਟੈਸਟੈਂਟ ਰਹਿ ਗਏ ਨੇ। ਚਾਰਾਂ ਦੇ ਵਿੱਚੋਂ ਕਿਹੜਾ ਮੁਕਾਬਲਾ ਜਿੱਤਦਾ ਹੈ? ਅਸਲ ਦੇ ਵਿੱਚ ਇਹ ਮੁਕਾਬਲਾ ਉਹਨਾਂ ਲੋਕਾਂ ਲਈ ਹੈ ਜੋ ਆਪਣੇ ਆਪ ਨੂੰ ਸਭ ਤੋਂ ਵੱਡਾ ਵਿਹਲਾ ਅਖਵਾਉਣ ਦੇ ਸ਼ੌਕੀਨ ਨੇ। ਇਸ ਕੰਪੀਟੀਸ਼ਨ 'ਚ ਪੰਜਾਬ ਦੇ ਸਭ ਤੋਂ ਵੱਡੇ ਵਿਹਲੇ ਵਿਅਕਤੀ ਤੇ ਦੇ ਨਾਮ ਤੇ ਮੋਹਰ ਲੱਗਣੀ ਹੈ। ਹਾਲਾਂਕਿ ਬੇਸ਼ੱਕ ਆਮ ਭਾਸ਼ਾ ਦੇ ਵਿੱਚ ਵਿਹਲਾ ਉਸ ਨੂੰ ਕਿਹਾ ਜਾਂਦਾ ਹੈ ਜੋ ਕੁਝ ਨਹੀਂ ਕਰਦਾ, ਪਰ ਇੱਥੇ ਤੁਸੀਂ ਵਿਹਲੇ ਬੈਠ ਕੇ ਦਿਖਾਉਣਾ ਹੈ। ਇਸ ਦਾ ਮਤਲਬ ਇਹ ਨਹੀਂ ਹੈ ਕਿ ਜੋ ਸ਼ਖਸ ਇਸ ਦੇ ਵਿੱਚ ਜਿੱਤ ਗਿਆ ਉਹ ਸਦਾ ਲਈ ਵਿਹਲਾ ਹੈ, ਪਰ ਇੱਥੇ ਦਿਖਾਉਣਾ ਹੈ ਕਿ ਤੁਸੀਂ ਬਿਨਾਂ ਮੋਬਾਈਲ ਤੋਂ, ਬਿਨਾਂ ਟੈਲੀਵਿਜ਼ਨ ਤੋਂ, ਬਿਨਾਂ ਗੈਜਟਸ ਜਿਹੜੇ ਅਸੀਂ ਐਸੇ ਯੂਜ਼ ਕਰਦੇ ਹਾਂ ਜਿਹੜੀ ਸਾਡੀ ਜ਼ਿੰਦਗੀ ਤੇ ਪ੍ਰਭਾਵ ਪਾਉਂਦੇ ਨੇ, ਉਹਨਾਂ ਤੋਂ ਬਿਨਾਂ ਤੁਸੀਂ ਕਿਸ ਤਰੀਕੇ ਨਾਲ ਰਹਿ ਸਕਦੇ ਹੋ। ਅਸਲ ਦੇ ਵਿੱਚ ਇਸ ਦੇ ਨਾਲ ਵਿਹਲਾ ਸ਼ਬਦ ਜ਼ਰੂਰ ਜੁੜ ਗਿਆ, ਪਰ ਇਹ ਮੁਕਾਬਲਾ ਜਿਹੜਾ ਹੈ ਇਸ ਦਾ ਇਸ ਦਾ ਸੰਦੇਸ਼ ਜਿਹੜਾ ਉਹ ਬੜਾ ਡੂੰਘਾ ਹੈ ਔਰ ਇਸ ਦੇ ਪਿੱਛੇ ਜਿਹੜਾ ਮਕਸਦ ਹੈ ਉਹ ਵੀ ਬਹੁਤ ਡੂੰਘਾ ਹੈ ਕਿ ਇੱਕ ਲੋਕਾਂ ਨੂੰ ਇੱਕ ਇਸ ਤਰੀਕੇ ਦਾ ਸੰਦੇਸ਼ ਦੇਣਾ ਕਿ ਪੁਰਾਣੇ ਸਮੇਂ ਦੇ ਵਿੱਚ ਜਦੋਂ ਤੁਸੀਂ ਆਪਸ 'ਚ ਬੈਠ ਕੇ ਗੱਲਾਂ ਬਾਤਾਂ ਮਾਰਦੇ ਸੀ, ਕੁਝ ਰੂਲਸ ਨੇ ਇਸ ਮੁਕਾਬਲੇ ਦੇ ਕਿ ਤੁਸੀਂ ਸੌ ਨਹੀਂ ਸਕਦੇ, ਤੁਸੀਂ ਬਾਥਰੂਮ ਵਗੈਰਾ ਨਹੀਂ ਜਾ ਸਕਦੇ, ਇੱਥੇ ਹੀ ਬੈਠਣਾ ਹੋਏਗਾ ਇੱਕੋ ਕਮਰੇ 'ਚ ਬੈਠ ਕੇ ਗੱਲਾਂ ਬਾਤਾਂ ਜਿੰਨੀਆਂ ਮਰਜ਼ੀ ਮਾਰ ਸਕਦੇ ਹੋ, ਪਰ ਸੌਣਾ ਨਹੀਂ ਹੈ, ਨੀਂਦ ਨਹੀਂ ਲੈ ਸਕਦੇ, ਸੌਣਾ ਨਹੀਂ ਹੈ। ਗੱਲਾਂ ਬਾਤਾਂ ਮਾਰ ਸਕਦੇ ਹੋ ਜਿੰਨੀਆਂ ਮਰਜ਼ੀ ਆਪਸ ਦੇ ਵਿੱਚ, ਪਰ ਤੁਸੀਂ ਕੋਈ ਗੈਜਟ ਯੂਜ਼ ਨਹੀਂ ਕਰ ਸਕਦੇ ਔਰ ਕੋਈ ਟੈਲੀਵਿਜ਼ਨ ਨਹੀਂ ਹੈ ਉੱਥੇ, ਕੋਈ ਐਸਾ ਇਕਵਿਪਮੈਂਟ ਨਹੀਂ ਹੈ ਜਿਹਦੇ ਨਾਲ ਜਿਹੜਾ ਤੁਹਾਡਾ ਕੋਈ ਐਂਟਰਟੇਨਮੈਂਟ ਦਾ ਸੋਰਸ ਹੋਵੇ। ਐਸੀਆਂ ਚੀਜ਼ਾਂ ਤੇ ਬੈਨ ਹੈ। ਜਿੱਤਣ ਵਾਲੇ ਨੂੰ, ਜਿਹੜਾ ਪਹਿਲੇ ਸਥਾਨ ਤੇ ਆਏਗਾ, ਉਹਨੂੰ ਇੱਕ ਸਾਈਕਲ ਤੇ ਪੰਤਾਲੀ ਸੌ ਰੁਪਈਆ ਦੇਣਾ ਇਨਾਮ ਵਜੋਂ ਨਗਦ, ਦੂਜੇ ਨੰਬਰ ਵਾਲੇ ਨੂੰ ਪੱਚੀ ਸੌ ਰੁਪਈਆ ਤੇ ਤੀਜੇ ਵਾਲੇ ਨੂੰ ਪੰਦਰਾਂ ਸੌ ਰੁਪਈਆ ਮਿਲੇਗਾ। ਸੋ ਚਾਰ ਬੰਦੇ ਰਹਿ ਗਏ ਨੇ।
ਇਹਨਾਂ ਚਾਰਾਂ ਚੋਂ ਦੇਖਣਾ ਹੋਏਗਾ ਕਿ ਹੁਣ ਕਿਹੜਾ ਇਸ ਗੇਮ ਨੂੰ ਜਿੱਤਦਾ ਹੈ। ਸੋ ਗੇਮ ਬੜੀ ਇੰਟਰਸਟਿੰਗ ਹੈ। ਕਹਿਣ ਨੂੰ ਵਿਹਲਾ ਸ਼ਬਦ ਉਸ ਦੇ ਨਾਲ ਲੱਗ ਜਾਣਾ, ਪਰ ਇਸ ਦਾ ਮਕਸਦ ਬਹੁਤ ਡੂੰਘਾ ਹੈ, ਇਸ ਦਾ ਸੰਦੇਸ਼ ਬੜਾ ਡੂੰਘਾ ਹੈ ਕਿ ਮੋਬਾਈਲ ਤੋਂ ਬਿਨਾਂ ਵੀ ਜ਼ਿੰਦਗੀ ਸੰਭਵ ਹੋ ਸਕਦੀ ਹੈ।
ਚੌਵੀ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ, ਲੇਕਿਨ ਹਜੇ ਵੀ ਵਿਹਲੇ ਰਹਿਣ ਦੇ ਮੁਕਾਬਲਿਆਂ ਦੇ ਵਿੱਚ ਪੰਜ ਉਮੀਦਵਾਰ ਡਟੇ ਬੈਠੇ ਨੇ। ਇਹਨਾਂ ਦੇ ਵਿੱਚੋਂ ਵਿਜੇਤਾ ਕੌਣ ਹੋਏਗਾ, ਦੇਖਣਾ ਹੋਏਗਾ। ਲੇਕਿਨ ਬਹੁਤ ਔਖੀ ਗੱਲ ਹੈ ਕਿ ਚੌਵੀ ਘੰਟੇ ਤੋਂ ਉੱਪਰ ਹੋ ਗਏ, ਨਾ ਸੋਣਾ, ਨਾ ਵਾਸ਼ਰੂਮ ਜਾਣਾ, ਥੋੜ੍ਹਾ ਬਹੁਤ ਖਾਧਾ ਪੀਤਾ, ਨਾ ਗੇਮ ਖੇਡਣੀ ਹੈ, ਬਿਲਕੁਲ ਵਿਹਲੇ ਬਹਿਣਾ ਬੜਾ ਮੁਸ਼ਕਿਲ ਕੰਮ ਹੈ। ਔਰ ਅੱਜ ਇਸ ਮੁਕਾਬਲੇ ਦੇ ਵਿੱਚ ਪੰਜ ਜਿਹੜੇ ਉਮੀਦਵਾਰ ਨੇ, ਪੰਜ ਜਿਹੜੇ ਪ੍ਰਤੀਯੋਗੀ ਨੇ, ਹਜੇ ਵੀ ਡਟੇ ਹੋਏ ਨੇ। ਤਸਵੀਰਾਂ ਕੱਲ੍ਹ ਤੁਹਾਨੂੰ ਮੈਂ ਦਿਖਾਈਆਂ ਸੀਗੀਆਂ ਕਿ ਕਿਸ ਤਰ੍ਹਾਂ ਗੱਦੇ ਵਿਛਾਏ ਹੋਏ ਸੀਗੇ ਔਰ ਇਸ ਮੁਕਾਬਲੇ ਦੇ ਵਿੱਚ ਸੱਤਰ ਦੇ ਕਰੀਬ ਜਿਹੜੇ ਨੇ ਲੋਕ ਉੱਥੇ ਪਹੁੰਚੇ ਸੀ, ਚਾਹੇ ਉਹ ਲੇਡੀਜ਼ ਹੋਣ, ਚਾਹੇ ਉਹ ਬੱਚੇ ਹੋਣ, ਚਾਹੇ ਉਹ ਬਜ਼ੁਰਗ ਹੋਣ। ਲੇਕਿਨ ਹੁਣ ਚੌਵੀ ਘੰਟੇ ਬੀਤ ਜਾਣ ਤੋਂ ਬਾਅਦ ਵੀ ਜਿਹੜਾ ਇਸ ਮੁਕਾਬਲੇ ਦੇ ਵਿੱਚ ਪੰਜ ਪ੍ਰਤੀਯੋਗੀ ਜਿਹੜੇ ਰਹਿ ਗਏ ਨੇ, ਪੂਰੀ ਨਿਗਾਹ ਉਹਨਾਂ ਤੇ ਰੱਖੀ ਜਾਂਦੀ ਹੈ ਤਾਂ ਕਿ ਨਾ ਕੋਈ ਸੋ ਸਕੇ, ਨਾ ਕੋਈ ਫੋਨ ਇਸਤੇਮਾਲ ਕਰ ਸਕੇ, ਨਾ ਕੋਈ ਵਾਸ਼ਰੂਮ ਜਾ ਸਕੇ। ਹਰ ਤਰ੍ਹਾਂ ਦੀ ਨਿਗਾਹ ਜਿਹੜੀ ਹੈ ਰੱਖੀ ਜਾ ਰਹੀ ਹੈ। ਵੀਡੀਓ ਸਾਰੀ ਰਾਤ ਜਿਹੜੀ ਹੈ ਬਣਦੀ ਰਹੀ ਹੈ, ਸਾਰੀ ਰਾਤ ਕੋਈ ਵੀ ਨਹੀਂ ਇਹਨਾਂ ਚੋਂ ਸੁੱਤਾ ਜਿਹੜੇ ਪੰਜ ਪ੍ਰਤੀਯੋਗੀ ਬੈਠੇ ਨੇ। ਇਹ ਬਾਈ ਜੀ ਦੇ ਨਾਲ ਕੱਲ੍ਹ ਵੀ ਸਾਡੀ ਗੱਲ ਹੋਈ ਸੀਗੀ। ਕੱਲ੍ਹ ਜਦੋਂ ਸ਼ੁਰੂਆਤ ਹੋਈ ਸੀਗੀ, ਇਹਨਾਂ ਦਾ ਕਹਿਣਾ ਸੀਗਾ ਕਿ ਦੇਖਦੇ ਹਾਂ ਕਪੈਸਿਟੀ ਕਿੰਨੀ ਹੈ ਔਰ ਬੈਠਣਗੇ ਦੋ ਦਿਨ ਤੱਕ, ਲੇਕਿਨ ਹਜੇ ਵੀ ਬੈਠੇ ਹੋਏ ਆ। ਅੱਖਾਂ 'ਚ ਨੀਂਦ ਵੀ ਨਜ਼ਰ ਨਹੀਂ ਆ ਰਹੀ, ਅੱਖਾਂ ਭਾਵੇਂ ਜ਼ਰੂਰ ਲਾਲ ਹੋਈਆਂ ਕਈ ਪ੍ਰਤੀਯੋਗੀਆਂ ਦੀਆਂ, ਲੇਕਿਨ ਹਜੇ ਵੀ ਡਟੇ ਬੈਠੇ ਨੇ। ਉਮੀਦ ਇਹੀ ਹੈ ਕਿ ਸਾਰੇ ਜਿਹੜੇ ਪ੍ਰਤੀਯੋਗੀ ਬੈਠੇ ਨੇ ਕਿ ਸਾਈਕਲ ਅਸੀਂ ਲੈ ਕੇ ਜਾਵਾਂਗੇ। ਪਹਿਲਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਹੈ, ਕਿੰਨੀ ਦੇਰ ਤੋਂ ਬੈਠੇ ਨੇ। ਭਾਜੀ, ਕੀ ਨਾਮ ਹੈ, ਕਿਹੜੇ ਪਿੰਡ ਤੋਂ ਆਏ ਸੀ ਤੁਸੀਂ?
ਸਰਬਜੀਤ ਸਿੰਘ ਜੀ, ਸਾਬਕਾ ਫੌਜੀ, ਅਤੇ ਪਿੰਡ ਮੇਰਾ ਮੋਰਾਂਵਾਲੀ ਹੈ, ਵੈਸੇ ਰਿਹਾਇਸ਼ ਮੋਗੇ ਹੈ ਮੇਰੀ, ਮੈਂ ਮੋਗੇ ਤੋਂ ਆਇਆ ਜੀ।
ਅੱਛਾ, ਫੌਜੀ ਸਾਹਿਬ ਹੋ ਤੁਸੀਂ, ਫਿਰ ਤਾਂ ਬਹੁਤ ਪ੍ਰੈਕਟਿਸ ਹੋਣੀ ਹੈ ਕਿ ਬੈਠਣ ਦੀ।
ਜੀ ਬਿਲਕੁਲ।
ਰਾਤ ਨੀਂਦ ਨਹੀਂ ਆਈ?
ਨਹੀਂ, ਬਿਲਕੁਲ ਨਹੀਂ ਸਰ।
ਅੱਛਾ, ਕੀ ਕੀਤਾ ਫਿਰ? ਚੌਵੀ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ, ਕੀ ਕੀਤਾ ਬਹਿ ਕੇ?
ਮੈਂ ਇੱਕ ਜਪਜੀ ਸਾਹਿਬ ਦਾ ਪਾਠ ਕੀਤਾ ਜੀ, ਸ਼ਬਦ ਹਜ਼ਾਰੇ ਕੀਤੇ, ਇੱਕ ਸੁਖਮਨੀ ਸਾਹਿਬ ਦਾ ਪਾਠ ਕੀਤਾ।
ਅੱਛਾ, ਇਸ ਏਜ 'ਚ ਆ ਕੇ ਕਿਤੇ ਨਾ ਕਿਤੇ ਵਾਸ਼ਰੂਮ ਦੀ ਵੀ ਦਿੱਕਤ ਹੁੰਦੀ ਹੈ, ਕੋਈ ਸਮੱਸਿਆ ਨਹੀਂ, ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਨਹੀਂ? ਹਜੇ ਵੀ ਤੁਹਾਡਾ ਚਿਹਰਾ ਐਂ ਲੱਗਦਾ ਵੀ ਜਿਵੇਂ ਫਰੈਸ਼ ਹੁੰਦੇ ਹੋ।
ਹਾਂਜੀ, ਕੋਈ ਸਮੱਸਿਆ ਨਹੀਂ ਆਈ ਬਿਲਕੁਲ।
ਕੀ ਕਹੋਗੇ ਇਸ ਮੁਕਾਬਲੇ ਬਾਰੇ, ਕੀ ਕਹੋਗੇ? ਹਜੇ ਕਿੰਨੀ ਦੇਰ ਬੈਠੋਗੇ?
ਬੜਾ ਬੜਾ ਸੋਹਣਾ ਜੀ। ਜਿੰਨੀ ਦੇਰ ਮਰਜ਼ੀ ਬੈਠਾ ਰਹੇ, ਮੈਂ ਉਨੇ ਚਿਰ ਬੈਠਾ ਰਹੂੰਗਾ ਜੀ, ਤੁਹਾਨੂੰ ਫਾਈਨਲ ਕਰਕੇ ਜਾਵਾਂਗੇ।
ਲੱਗਦਾ ਕਿ ਅੱਜ ਸਾਈਕਲ ਤੁਸੀਂ ਸਾਈਕਲ 'ਤੇ ਜਾਓਗੇ ਘਰੇ?
ਉਹ ਤਾਂ ਪਰਮਾਤਮਾ ਦੀ ਕਿਰਪਾ ਜੀ, ਕਿਹਨੂੰ ਦੇਣਾ ਪਰਮਾਤਮਾ ਨੇ ਸਾਈਕਲ।
ਹੂੰ।
ਹਾਂਜੀ, ਬਾਕੀ ਕੋਸ਼ਿਸ਼ ਪੂਰੀ ਹੈ।
ਅੱਛਾ, ਕੋਈ ਫਰਕ ਨਹੀਂ ਹੈ, ਚੌਵੀ ਘੰਟੇ ਤੋਂ ਉੱਪਰ ਤੁਸੀਂ ਝਪਕੀ ਵੀ ਨਹੀਂ ਮਾਰੀ?
ਨਹੀਂ, ਬਿਲਕੁਲ ਵੀ ਨਹੀਂ ਸਰ।
ਇਸ ਜਗ੍ਹਾ ਤੇ ਕੱਲ੍ਹ ਸੱਤਰ ਤੋਂ ਜ਼ਿਆਦਾ ਜਿਹੜੇ ਪ੍ਰਤੀਯੋਗੀ ਬੈਠੇ ਹੋਏ ਸੀਗੇ। ਚੌਵੀ ਘੰਟੇ ਵਿਹਲੇ ਬਹਿਣਾ ਬਹੁਤ ਔਖਾ ਹੈ। ਮੋਬਾਈਲ ਸਾਹਮਣੇ ਪਿਆ ਹੋਵੇ ਤੇ ਬਾਰ-ਬਾਰ ਧਿਆਨ ਮੋਬਾਈਲ ਵੱਲ ਜਾਂਦਾ ਕਿ ਚੱਕ ਲਈਏ, ਹੁਣ ਚੱਕ ਲਈਏ, ਹੁਣ ਚੱਕ ਲਈਏ, ਹੁਣ ਚੱਕ ਲਈਏ, ਲੇਕਿਨ ਚੱਕਣ ਕੌਣ ਦਿੰਦਾ ਜਦੋਂ ਨਿਗਾਹ ਉੱਪਰ ਰੱਖੀ ਹੋਵੇ। ਬਾਈ ਜੀ ਬੈਠੇ ਹੈ, ਇਹ ਵੀ ਸਾਰੀ ਰਾਤ ਇਹਨਾਂ ਤੇ ਨਿਗਾਹ ਰੱਖੀ ਹੋਊਗੀ ਤੇ ਉੱਧਰੋਂ ਕੈਮਰਾ ਵੀ ਚੱਲਦਾ ਪਿਆ, ਉਹਦੀ ਵੀ ਨਜ਼ਰ ਜਿਹੜੀ ਹੈ ਇਹਨਾਂ ਤੇ ਸੀ ਕਿ ਕੋਈ ਸੋ ਨਾ ਪਾਏ ਤੇ ਕੋਈ ਵੀ ਰੂਲ ਬ੍ਰੇਕ ਨਾ ਕਰ ਪਾਏ। ਬਾਈ ਨਾਲ ਗੱਲ ਕਰ ਲੈਂਦੇ ਆ। ਬਾਈ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਭੋਡੀਪੁਰਾ ਤੋਂ ਜੀ।
ਭੋਡੀਪੁਰਾ ਤੋਂ ਆਏ ਹੋ।
ਅੱਛਾ, ਜ਼ਿਲ੍ਹਾ ਬਠਿੰਡੇ ਤੋਂ ਆਏ ਹੋ।
ਹਾਂਜੀ ਹਾਂਜੀ।
ਅੱਛਾ, ਚੌਵੀ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ ਤੇ ਕਿਵੇਂ ਰੰਗੀ ਰਾਤ, ਕਿਵੇਂ ਨਿਕਲੀ ਤੇ ਕੀ ਕੀਤਾ?
ਬਹੁਤ ਵਧੀਆ ਲੰਘੀ ਜੀ, ਬਸ ਸਿਮਰਨ ਕਰਦੇ ਰਹੇ। ਸਾਰਿਆਂ ਨੇ ਆਪਦਾ ਆਪਦਾ ਬੈਸਟ ਦਿੱਤਾ ਜੀ। ਸਾਰਿਆਂ ਨੇ ਬਹੁਤ ਵਧੀਆ ਕੀਤਾ, ਪ੍ਰਬੰਧ ਵੀ ਬਹੁਤ ਸੋਹਣਾ ਸੀਗਾ, ਸਭ ਬਹੁ ਸਭ ਕੁਛ ਬਹੁਤ ਸੋਹਣਾ ਸੀਗਾ ਜੀ। ਸਾਰਿਆਂ ਨੇ ਆਪਦਾ ਆਪਦਾ ਬੈਸਟ ਦੇ ਕੇ ਗਏ ਆ, ਬਾਕੀ ਦੇਖਦੇ ਹਾਂ ਅੱਗੇ ਪਰਮਾਤਮਾ।
ਅੱਛਾ, ਕੀ ਪਰੇਸ਼ਾਨੀਆਂ ਕੀ ਕੀ ਆਈਆਂ? ਸਾਰੀ ਰਾਤ ਨਿਕਲ ਗਈ, ਕੱਲ੍ਹ ਦੇ ਸਵੇਰ ਦੇ ਗਿਆਰਾਂ ਵਜੇ ਦਾ ਜਿਹੜਾ ਮੁਕਾਬਲਾ ਸ਼ੁਰੂ ਹੋਇਆ ਹੋਇਆ।
ਹਾਂਜੀ, ਪਰੇਸ਼ਾਨੀ ਤਾਂ ਸਿਰਫ ਬਾਥਰੂਮ ਦੀ ਹੋਈ ਹੈ ਜੀ।
ਅੱਛਾ, ਕੰਟਰੋਲ ਕੀਤਾ ਹੋਇਆ ਜੀ।
ਹਾਂਜੀ, ਕੰਟਰੋਲ ਕੀਤਾ ਹੋਇਆ ਜੀ, ਚੌਵੀ ਘੰਟੇ ਹੋ ਗਏ, ਉੱਤੇ ਹੋ ਗਏ ਸਮਾਂ।
ਅੱਛਾ, ਖਾਣ ਪੀਣ ਨੂੰ ਕੀ ਹੋਰ ਕੀ ਕੀਤਾ?
ਖਾਣ ਪੀਣ ਨੂੰ ਸੇਬ ਕੇਲੇ ਮਿਲ ਜਾਂਦੇ ਸੀ। ਹਾਂਜੀ ਹਾਂਜੀ ਹਾਂਜੀ, ਥੋੜ੍ਹੇ ਥੋੜ੍ਹੇ।
ਮਿਲ ਜਾਂਦਾ ਜੀ। ਅੱਛਾ, ਫੋਨ ਵੀ ਤੁਹਾਡੇ ਸਾਹਮਣੇ ਪਿਆ ਹੈ, ਲੇਕਿਨ ਫੋਨ ਨੂੰ ਤੁਸੀਂ ਹੱਥ ਨਹੀਂ ਲਾ ਸਕਦੇ। ਕਿੰਨਾ ਕੁ ਮਨ 'ਚ ਲੱਗਦਾ ਸੀਗਾ ਬਾਰ-ਬਾਰ ਫੋਨ ਚੱਕੀਏ?
ਹੁਣ ਤਾਂ ਜੀ ਅੱਜ ਭੁੱਲ ਹੀ ਗਏ ਆ, ਪਤਾ ਹੀ ਨਹੀਂ ਕਿੱਥੇ ਪਿਆ।
ਟਾਈਮ ਨਾਲ ਹੀ ਹੋ ਜਾਂਦੇ ਆ ਲਾ ਲਈ ਇੱਕ।
ਅੱਛਾ।
ਹਾਂਜੀ, ਵੈਸੇ ਨੀਂਦ ਵੀ ਨਹੀਂ ਹੋਈ ਨਾ ਜੀ ਪੂਰੀ, ਔਖੀ ਕੱਢੀ ਆ ਰਾਤ ਵੈਸੇ।
ਹੂੰ ਹੂੰ ਅੱਛਾ, ਸਾਰੀ ਰਾਤ ਜਾਗਣਾ ਬਹੁਤ ਔ- ਔਖਾ ਹੁੰਦਾ, ਕਿਤੇ ਫੰਕਸ਼ਨ ਤੇ ਚਲੇ ਜਾਈਏ ਤੇ ਸਵੇਰ ਨੂੰ ਚੱਕਰ ਆਉਣ ਲੱਗ ਜਾਂਦੇ ਆ।
ਹਾਂਜੀ। ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ।
ਹੈ ਇਸ ਤਰ੍ਹਾਂ ਦੀ ਗੱਲਬਾਤ?
ਹਾਂਜੀ ਹਾਂਜੀ, ਹੁਣ ਵੀ ਆਉਂਦੀ ਹੈ ਨੀਂਦ ਮਾੜੀ ਮੋਟੀ ਜੀ, ਪਰ ਬੈਠੇ ਹਾਂ ਫਿਰ ਵੀ ਅਜੇ।
ਅੱਛਾ, ਆਉਂਦੀ ਹੈ ਨੀਂਦ।
ਹਾਂਜੀ।
ਅੱਛਾ, ਕਈ ਕੁਝ ਕੰਟਰੋਲ ਕੀਤਾ ਹੋਣਾ, ਵਾਸ਼ਰੂਮ ਵੀ ਨਹੀਂ ਜਾਣਾ ਤੇ ਸਾਹਮਣੇ ਮੋਬਾਈਲ ਪਿਆ, ਮੋਬਾਈਲ ਵੀ ਨਹੀਂ ਦੇਖਣਾ, ਬਾਰ-ਬਾਰ ਜੀ ਕਰਦਾ ਹੋਣਾ ਯਾਰ ਚੱਕ ਲਈਏ, ਦੇਖੀਏ ਤੇ ਮੈਸੇਜ ਕਿਹਦਾ ਹੋਇਆ।
ਹਾਂ, ਬਹੁਤ ਜੀਅ ਕਰਦਾ ਕਈ ਵਾਰ ਰਿੰਗ ਵੱਜਦੀ ਨਾ, ਉਦੋਂ ਖਿਆਲ ਜਿਹਾ ਆਉਂਦਾ ਫੋਨ ਦਾ, ਬਸ ਬੈਠੇ ਹਾਂ ਚੁੱਪ ਚਾਪ।
ਅੱਛਾ।
ਹਾਂਜੀ, ਇੱਕ ਬੋਲਣ ਨਹੀਂ ਨਾ ਦਿੰਦੇ।
ਹੂੰ।
ਹਾਂਜੀ।
ਅੱਛਾ, ਬੋਲਣਾ ਵੀ ਨਹੀਂ, ਆਂਢ ਗੁਆਂਢ ਨਾਲ ਗੱਲ ਕੀਤੀ ਕੋਈ?
ਨਹੀਂ, ਥੋੜ੍ਹੀ ਮੋਟੀ ਕੀਤੀ ਹੈ, ਪਰ ਬਾਹਲੀ ਨਹੀਂ ਕਰਾਉਂਦੇ ਗੱਲ, ਫਿਰ ਟੋਕ ਦਿੰਦੇ ਆ।
ਅੱਛਾ,
ਢੁੱਡੀਕਿਆਂ ਤੋਂ।
ਟੁੱਡੀ ਗਿਆ ਤੂੰ।
ਹਾਂਜੀ।
ਅੱਛਾ, ਚੌਵੀ ਘੰਟੇ ਹੋ ਚੁੱਕੇ ਆ, ਕਿਤਾਬ ਤੁਹਾਡੇ ਕੋਲ ਪਈ ਹੈ ਗੁਰੂ ਜੋਤੀ, ਤੇ ਇਸੇ ਦਾ ਹੀ ਸਿਮਰਨ ਕਰਦੇ ਰਹੇ ਜਾਂ ਕੁਝ ਹੋਰ ਵੀ ਕੀਤਾ?
ਨਹੀਂ, ਦੋ ਤਿੰਨ ਕੁ ਨਾਵਲ ਹੋਰ ਪੜ੍ਹੇ ਸੀਗੇ ਜਸਵੰਤ ਕੰਵਲ ਦੇ।
ਹੂੰ।
ਹਾਂਜੀ, ਅਤੇ ਇਹ ਤਾਂ ਹੁਣ ਹੁਣ ਲਈ ਗੁਰੂ ਜੋਤੀ ਦਾ।
ਅੱਛਾ, ਵੈਸੇ ਪ੍ਰੋਫੈਸ਼ਨਲੀ ਕੀ ਕੰਮ ਕਰਦੇ ਹੋ ਤੁਸੀਂ?
ਪ੍ਰੋਫੈਸ਼ਨਲੀ ਮੈਂ ਆਪਣੇ ਸਰਕਾਰੀ ਹੋਸਪਿਟਲ 'ਚ ਮੋਗੇ 'ਚ ਕੰਮ ਕਰਦਾ।
ਅੱਛਾ, ਸਰਕਾਰੀ ਹਸਪੀਟਲ 'ਚ ਕੰਮ ਕਰਦੇ ਹੋ ਤੇ ਨੌਕਰੀ ਤੋਂ ਫਿਰ ਛੁੱਟੀ ਲੈ ਕੇ ਆਏ?
ਹਾਂਜੀ, ਅੱਜ ਛੁੱਟੀ ਲੈਣੀ ਪੈ ਗਈ ਜੀ, ਵੈਸੇ ਤਾਂ ਲੈਣੀ ਨਹੀਂ।
ਅੱਛਾ, ਛੁੱਟੀ ਲੈਣੀ ਪੈਣੀ।
ਹਾਂਜੀ, ਫਿਰ ਫੋਨ ਹੀ ਕਰਤਾ ਸੀਗਾ ਕੰਮ 'ਤੇ ਤਾਂ ਜੀ।
ਅੱਛਾ, ਤੇ ਲੱਗ ਰਿਹਾ ਕਿ ਅੱਜ ਦਾ ਮੁਕਾਬਲਾ ਜਿੱਤ ਕੇ ਜਾਓਗੇ, ਕਿਉਂਕਿ ਤੁਹਾਡੀ ਅੱਖਾਂ ਤੋਂ ਵੀ ਮੈਨੂੰ ਲੱਗ ਰਿਹਾ ਕਿ ਨੀਂਦ ਅ,
ਹਾਂਜੀ। ਹਾਂਜੀ, ਕੋਸ਼ਿਸ਼ ਤਾਂ ਪੂਰੀ ਹੈ, ਬਾਕੀ ਮਹਾਰਾਜ ਦੀ ਕਿਰਪਾ ਜਿਵੇਂ ਹੁੰਦੀ ਹੈ ਜੀ, ਤੁਹਾਨੂੰ ਪਤਾ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਮੁਕਾਬਲੇ ਨੂੰ? ਕਿਉਂਕਿ ਬੜਾ ਵਧੀਆ ਉਪਰਾਲਾ ਕੀਤਾ ਹੈ ਕਿ ਲੋਕ ਮੋਬਾਈਲ ਤੋਂ ਦੂਰ ਰਹਿਣ, ਹੋਰ ਆਪਦੀ ਨਿੱਜੀ ਜ਼ਿੰਦਗੀ ਬਾਰੇ ਸੋਚ ਸਕਣ, ਆਪਦੇ ਰਿਸ਼ਤੇਦਾਰਾਂ ਪਿਆਰਾਂ ਬਾਰੇ ਸੋਚ ਸਕਣ।
ਹਾਂਜੀ, ਇਹ ਤਾਂ ਹੈ ਹੀ। ਮੋਬਾਇਲ 'ਤੇ ਅੱਜ ਕੱਲ੍ਹ ਜੀ ਤੁਹਾਨੂੰ ਪਤਾ ਹੀ ਹੈ ਜੀ, ਬੱਚੇ ਬੱਚੇ ਵੀ ਹੁਣ ਜਿਵੇਂ ਕਿ ਬਹੁਤ ਵੱਧ ਰਿਹਾ ਜੀ ਕਰੇਜ਼ ਮੋਬਾਇਲ ਦਾ। ਅੱਜ ਤੁਹਾਨੂੰ ਹੋ ਗਏ ਚੌਵੀ ਘੰਟੇ ਜੀ, ਵੈਸੇ ਸਾਨੂੰ ਫਰਕ ਪਿਆ ਜੀ ਆਪ ਹੀ ਕਿਤਾਬਾਂ ਕਤੂਬਾਂ ਨਾਲ ਲੈ ਜੋੜੀ ਮਾੜੀ ਮੋਟੀ, ਫੇਰ ਹੀ ਜੇ ਆਪਾਂ ਇਹਨਾਂ ਨਾਲ ਟੁੱਟਾਂਗੇ ਫੇਰ ਹੀ ਕਿਤਾਬਾਂ ਵੱਲ।